ਮੋਹੀ ਜੀ, ਅੱਜ ਦਾ ਮੁੱਖ ਏਜੰਡਾ ਕੀ ਹੈ?
ਅੱਜ ਸਾਡੀ ਜੀ ਪੰਜਾਬ ਭੱਠਾ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ। ਸਾਡੇ ਅੱਜ ਸਾਰੇ ਡਿਸਟ੍ਰਿਕਾਂ ਦੇ ਪ੍ਰੈਜ਼ੀਡੈਂਟ ਤੇ ਸਾਰੇ ਡਿਸਟ੍ਰਿਕਾਂ ਦੇ ਜਨਰਲ ਸੈਕਟਰੀ ਇੱਥੇ ਹਾਜ਼ਰ ਹੋਏ ਨੇ। ਅੱਜ ਸਾਡਾ ਮੇਨ ਮੁੱਦਾ ਹੈਗਾ ਜੀ ਮਾਈਨਿੰਗ ਦਾ। ਅਸੀਂ ਮਾਈਨਿੰਗ ਦੇ ਵਿੱਚ ਪਿੱਛੇ ਜਿੰਨੀਆਂ ਪ੍ਰੋਬਲਮਾਂ ਸਾਨੂੰ ਆਈਆਂ, ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦੀ ਆ, ਗੋਇਲ ਸਾਹਿਬ ਦੇ। ਉਹਨਾਂ ਨੇ ਸਾਨੂੰ ਮੁੱਖ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਕਰਾਈ, ਸਾਨੂੰ ਪੂਰਾ ਭਰੋਸਾ ਦਿੱਤਾ ਕਿ ਤੁਹਾਡਾ ਮਾਈਨਿੰਗ ਦਾ ਹੱਲ ਕਰਾਂਗੇ, ਪਰ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ। ਅਸੀਂ ਦੁਬਾਰਾ ਉਹਨਾਂ ਨੂੰ ਬੇਨਤੀ ਕਰਦੇ ਹਾਂ, ਮਾਈਨਿੰਗ ਮਿਨਿਸਟਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਵੀ ਇਹ ਸਾਡਾ ਐਡਾ ਵੱਡਾ ਉਦਯੋਗ ਆ, ਪਹਿਲ ਦੇ ਆਧਾਰ 'ਤੇ ਸਾਨੂੰ ਰਾ ਮਟੀਰੀਅਲ ਨਾ ਮਿਲਿਆ ਤਾਂ ਭੱਠੇ ਕਿਵੇਂ ਚੱਲਣਗੇ? ਭੱਠਿਆਂ ਦੇ ਨਾਲ ਹਜ਼ਾਰਾਂ ਚੀਜ਼ਾਂ ਜੁੜੀਆਂ ਹੋਈਆਂ ਨੇ। ਭੱਠਿਆਂ ਤੋਂ ਬਾਅਦ ਹੀ ਮਕਾਨ ਬਣਨੇ ਨੇ, ਹੋਰ ਜਿੰਨੇ ਵੀ ਕੁੰਡੇ, ਕਬਜ਼ੇ, ਮਿਸਤਰੀ, ਸਾਰੇ ਲੇਬਰ ਸਭ ਇਹ ਤਾਂ ਵਿਹਲੀ ਬਹਿ ਜੂ। ਜੇ ਸਾਨੂੰ ਰਾ ਮਟੀਰੀਅਲ ਨਹੀਂ ਮਿਲਿਆ ਤਾਂ ਪੰਜਾਬ ਦਾ ਤਾਂ ਸਾਰਾ ਕਾਰੋਬਾਰ ਹੀ ਖੜ੍ਹ ਦੂਗਾ ਜੀ। ਮੇਨ ਸਾਡੀ ਅੱਜ ਮੀਟਿੰਗ ਦਾ ਏਜੰਡਾ ਇਹ ਸੀ ਅਤੇ ਉਸ ਤੋਂ ਬਾਅਦ ਅਸੀਂ ਇੱਕ 11 ਮੈਂਬਰੀ ਕਮੇਟੀ ਬਣਾਈ ਆ, ਜਿਹੜੀ 13 ਮੈਂਬਰੀ, ਇਹ ਜਿਹੜੀ ਅੱਗੇ ਜਾ ਕੇ ਇੱਕ ਤਾਂ ਮਿਨਿਸਟਰ ਸਾਹਿਬ ਨਾਲ ਸਾਰਾ ਤਾਲਮੇਲ ਕਰਨਗੇ, ਸਰਕਾਰ ਨਾਲ ਕਰਨਗੇ, ਅਸੀਂ ਵੀ ਉਹਦੇ ਨਾਲ ਕਮੇਟੀ ਦੇ। ਅਤੇ ਉਸ ਤੋਂ ਬਾਅਦ ਅਸੀਂ ਇੱਕ ਬਾਡੀ ਦੀ 2 ਸਾਲ ਬਾਅਦ ਇਲੈਕਸ਼ਨ ਕਰਾਉਂਦੇ ਹੁੰਦੇ ਹਾਂ, ਉਹ ਅਸੀਂ ਇਲੈਕਸ਼ਨ ਕਰਾਵਾਂਗੇ।
ਮੋਹੀ ਜੀ, ਇਲੈਕਸ਼ਨ ਲੱਗ ਰਿਹਾ ਹੈ, ਤੁਹਾਡੇ ਤੇ ਆਰੋਪ ਲੱਗਾ ਮੋਹੀ ਭਜਾਓ ਪੰਜਾਬ ਬਚਾਓ, ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਬਾਰੇ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ, ਪਹਿਲਾਂ ਸਾਰੇ ਮੀਟਿੰਗਾਂ 'ਚ ਆਉਂਦੇ ਰਹੇ ਹੋ। 2017 ਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਚੁਣਿਆ ਗਿਆ ਸੀ 95% ਲੋਕਾਂ ਨੇ। ਉਸ ਟਾਈਮ ਇਹ ਵਾਲੀਆ ਪ੍ਰਧਾਨ ਸੀ। ਸਾਰੇ ਲੁਧਿਆਣਾ ਦੁਖੀ ਹੋਇਆ ਪਿਆ ਸੀ ਇਹ ਤੋਂ। ਇਹਨਾਂ ਨੇ ਬੜੀ ਮੁਸ਼ਕਲ ਉਹ ਤੋਂ ਖਹਿੜਾ ਛਡਾਇਆ। ਉਸ ਤੋਂ ਰਜਿਸਟਰਡ ਬਾਡੀ ਬਣਾਈ। 2 ਸਾਲ ਬਾਅਦ ਅਸੀਂ ਦੁਬਾਰਾ ਇਲੈਕਸ਼ਨ ਕਰਾਏ ਲੁਧਿਆਣੇ ਦੇ, ਜਿਹਦੇ ਵਿੱਚ ਦੁਬਾਰਾ ਫੇਰ ਮੈਨੂੰ ਚੁਣਿਆ ਗਿਆ 2019 ਤੱਕ, 2017 ਤੋਂ 2019 ਤੱਕ, 2019 ਤੋਂ 2021 ਤੱਕ। ਉਸ ਤੋਂ ਬਾਅਦ 2021 ਦੇ ਵਿੱਚ ਫਿਰ ਚੋਣ ਹੋਈ, ਜਿਹਦੇ ਵਿੱਚ ਵਾਲੀਆ ਐਂਡ ਕੰਪਨੀ ਨੇ ਆਪਦੇ ਬੰਦੇ ਖੜ੍ਹਾਏ ਲੁਧਿਆਣੇ ਦੇ ਜਿਹੜੇ ਲੁਧਿਆਣਾ ਗਾਰਡਨ ਦੇ ਵਿੱਚ ਤੁਸੀਂ ਵੀ ਸਾਰੇ ਮੌਜੂਦ ਸੀ। ਉੱਥੇ ਇੱਕ ਇਲੈਕਸ਼ਨ ਕਰਾਈ ਗਈ, ਜਿਹਦੇ ਵਿੱਚ ਇਹਨਾਂ ਨੂੰ 9 ਵੋਟਾਂ ਪਈਆਂ ਅਤੇ ਮੈਨੂੰ 184 ਪਈਆਂ। ਅਖਬਾਰਾਂ ਦੀਆਂ ਕਟਿੰਗਾਂ, ਸਬੂਤ ਸਾਰੇ ਸਾਡੇ ਕੋਲੇ ਨੇ। ਉਹ ਹੋਈ 23 ਤੱਕ। 23 ਦੇ ਵਿੱਚ ਫਿਰ ਅਸੀਂ 6 ਮਹੀਨੇ ਲਈ ਇਹ ਬਾਡੀ ਨੂੰ ਫਿਰ ਟਾਈਮ ਦਿੱਤਾ ਗਿਆ। ਫਿਰ ਇਹ 24 ਦੇ ਵਿੱਚ ਅਸ਼ਵਨੀ ਸ਼ਰਮਾ ਜੀ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਔਰ 95% ਲੋਕਾਂ ਨੇ, ਭੱਠਾ ਮਾਲਕਾਂ ਨੇ ਬਣਾਇਆ, ਜਿਹਦੇ ਵਿੱਚ ਇਹ ਰਜਿਸਟਰਡ ਬਾਡੀ ਦਾ ਸਰਟੀਫਿਕੇਟ ਇਹਨਾਂ ਕੋਲ ਹੈ। ਉਸ ਤੋਂ ਬਾਅਦ ਇਹਨਾਂ ਨੇ ਹੁਣ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਨੇ, ਉਹਨਾਂ ਨੂੰ ਨਹੀਂ ਕਿਸੇ ਗੱਲ ਦਾ ਇਸ ਬਾਡੀ ਬਾਰੇ ਪਤਾ, ਨਾ ਲੁਧਿਆਣੇ ਬਾਰੇ ਨਾ ਪੰਜਾਬ ਬਾਰੇ। ਉਹ ਪਤਾ ਨਹੀਂ ਕੀ ਗੱਲਬਾਤ ਆ, ਕੀ ਸੋਚਦੇ ਨੇ, ਅਤੇ ਉਹਨਾਂ ਨੇ ਆ ਕੇ ਇਹ ਆਪਣੇ ਆਪ ਹੀ ਕਹਿੰਦਾ ਮੈਂ ਲੁਧਿਆਣੇ ਦਾ ਪ੍ਰਧਾਨ ਆ, ਪਿੱਛੇ ਲੁਧਿਆਣੇ ਦਾ ਪ੍ਰਧਾਨ।
10 ਤੋਂ 12 ਬੰਦੇ ਆ ਉਹਦੇ ਨਾਲ, ਕੋਈ ਪ੍ਰਾਪਰਟੀ ਡੀਲਰ, ਕੋਈ ਹੋਰ ਬੰਦੇ, ਕੋਈ ਸੇਲਜ਼ਮੈਨਾਂ ਨੂੰ ਬਿਠਾ ਲੈਂਦਾ। ਉਹ ਕਹਿੰਦਾ ਪਿੱਛੇ ਹੁਣ ਪੰਜਾਬ ਦਾ ਪ੍ਰਧਾਨ ਬਣ ਗਿਆ ਮੈਂ, ਸਾਡੇ ਨਾਲ ਆਹ ਜ਼ਿਲ੍ਹੇ ਆ। ਇਹ 25-25 ਸਾਲਾਂ ਤੋਂ ਜ਼ਿਲ੍ਹਿਆਂ ਦੇ ਪ੍ਰਧਾਨ ਬੈਠੇ ਆ। ਹਰਸ਼ ਗੁਪਤਾ ਜੀ ਪਟਿਆਲੇ ਤੋਂ ਨੇ, ਸੇਖੋਂ ਸਾਹਿਬ ਸੰਗਰੂਰ ਤੋਂ ਨੇ, ਸੰਧੂ ਸਾਹਿਬ ਬੈਠੇ ਨੇ, ਇਹ ਬਠਿੰਡੇ ਤੋਂ ਨੇ, ਸਾਡੇ ਚੇਅਰਮੈਨ ਸਾਹਿਬ ਮਨਜਿੰਦਰ ਜੀ ਬੈਠੇ ਨੇ, ਵਾਸਲ ਜੀ ਹੁਸ਼ਿਆਰਪੁਰ ਤੋਂ ਨੇ, ਅਸ਼ਵਨੀ ਸ਼ਰਮਾ ਜੀ ਲੁਧਿਆਣੇ ਤੋਂ ਨੇ, ਮੁਕਤਸਰ ਸਾਹਿਬ ਤੋਂ ਪ੍ਰਧਾਨ ਨੇ ਤੇ ਸਾਡੇ ਜਨਰਲ ਸੈਕਟਰੀ ਨੇ, ਤਰਨਤਾਰਨ ਤੋਂ ਬੈਠੇ ਨੇ, ਮੋਗੇ ਤੋਂ ਬੈਠੇ ਨੇ, ਫਤਿਹਗੜ੍ਹ ਸਾਹਿਬ ਤੋਂ ਬੈਠੇ ਨੇ, ਸਾਡੇ ਸੈਣੀ ਸਾਹਿਬ ਇਹ ਰੋਪੜ ਤੋਂ ਬੈਠੇ ਨੇ। ਤੇ ਪਿੱਛੇ ਦੇਖੋ ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਜਨਰਲ ਸੈਕਟਰੀ ਨੇ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ। ਇਹ 25-25, 30-30 ਸਾਲਾਂ ਤੋਂ ਪ੍ਰਧਾਨ ਨੇ ਆਪਦੇ ਆਪਦੇ ਜ਼ਿਲ੍ਹਿਆਂ ਦੇ।
ਮੋਹੀ ਸਾਹਿਬ, ਇੱਕ ਆਰੋਪ ਹੋਰ ਲਾਇਆ ਗਿਆ ਤੁਹਾਡੇ ਕੋਲ ਭੱਠਾ ਹੈ ਨਹੀਂ। ਉਹਨਾਂ ਸਿੱਧੀ ਸਿੱਧੀ ਗੱਲ ਕਹੀ ਕਿ ਮੋਹੀ ਸਾਹਿਬ ਕਿਸੇ ਭੱਠੇ ਦੇ ਮਾਲਕ ਨਹੀਂ।
ਜੇ ਅਸੀਂ ਦੇਖੋ, ਉਹਨੂੰ ਮੈਂ ਕੋਈ ਆਪਣਾ ਸਰਟੀਫਿਕੇਟ ਨਹੀਂ ਦੇਣਾ। ਮੈਂ ਅੱਜ ਵੀ ਭੱਠੇ ਦਾ ਮਾਲਕ ਹਾਂ ਤੇ ਕੱਲ੍ਹ ਵੀ ਸੀ ਤੇ ਕੱਲ੍ਹ ਨੂੰ ਵੀ ਰਹਾਂਗਾ।
ਮੋਹੀ ਸਾਹਿਬ, ਪੰਜਾਬ ਪ੍ਰਧਾਨ ਤੁਸੀਂ ਹੋ।
ਜ਼ਮੀਨ ਵੀ ਮੇਰੇ ਨਾਂ, ਲਾਇਸੈਂਸ ਵੀ ਮੇਰੇ ਨਾਂ, ਬਾਇਆ ਸਬੂਤ ਜਦੋਂ ਮਰਜ਼ੀ ਮੇਰੇ ਕੋਲ ਲੈ ਲਓ। ਤੇ ਉਹਦੀ ਹਿਸਟਰੀ ਸਾਰੇ ਜਾਣਦੇ ਆ ਲੁਧਿਆਣੇ ਦੀ, ਤੇ ਉਸ ਬੰਦੇ ਨੇ ਕਿੰਨੀਆਂ ਕੁ ਠੱਗੀਆਂ ਮਾਰੀਆਂ ਨੇ। ਦੇਖੋ, ਮੈਨੂੰ ਨਹੀਂ ਕਹਿੰਦਾ, ਮੈਨੂੰ ਤਾਂ ਡਾਕੂਮੈਂਟ ਕਹਿੰਦੇ ਆ ਸਰਕਾਰ ਦੇ, ਪੁਲਿਸ ਦੇ ਆ। ਸਾਰਿਆਂ ਮੁਕੱਦਮਿਆਂ ਦੀ ਉਹਦੇ ਉੱਤੇ ਤਿੰਨ ਜਾਂ ਚਾਰ ਮੁਕੱਦਮੇ 420 ਦੇ ਨੇ। ਗੈਵਲਨ ਦੇ ਕੇਸ ਦੇ ਵਿੱਚ ਵੀ ਉਹਨੂੰ ਸਜ਼ਾ ਹੋ ਚੁੱਕੀ ਆ। ਆ 420 ਦੇ ਮੁਕੱਦਮੇ ਆ, ਮੇਰੇ ਤੋਂ ਵਾਇਆ ਪ੍ਰੂਫ ਲੈ ਲਓ। ਇਹ ਕੋਈ ਮੈਂ ਤਾਂ ਬਣਾਏ ਨਹੀਂ ਗੇ।
ਮੋਹੀ ਸਾਹਿਬ, ਪੰਜਾਬ
ਸਾਡੇ ਟ੍ਰੇਡ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਸਭ ਤੋਂ ਮੇਨ ਮੁਸ਼ਕਲ ਜਿਹੜੀ ਸਾਡੀ ਇਸ ਵੇਲੇ ਮਾਈਨਿੰਗ ਨੂੰ ਲੈ ਕੇ, ਕਿਉਂਕਿ ਲਾਸਟ 9/8/2024 ਨੂੰ ਈਸੀ ਇੰਪਲੀਮੈਂਟ ਹੋਈ ਸੀ ਸਾਡੀ ਸੈਂਟਰ ਗਵਰਨਮੈਂਟ ਵੱਲੋਂ, ਬਟ ਉਹ ਸਟੇਟ ਸਾਰਿਆਂ ਲਈ ਹੋਈ ਸੀ। ਅਸੀਂ ਇਹ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਹਰਿਆਣਾ ਸਟੇਟ ਦੇ ਵਿੱਚ ਕੰਮ ਚੱਲ ਰਿਹਾ ਤੇ ਸਾਨੂੰ ਪੰਜਾਬ ਨੂੰ ਵੀ ਉਹਦੇ ਆਧਾਰ ਤੇ ਸਾਨੂੰ ਕੰਮ ਚਲਾਉਣ ਦੀ ਇਜਾਜ਼ਤ ਦੇਣੀ ਚਾਹੀਦੀ।
ਤੇ ਫਿਰ ਤੁਸੀਂ ਇਸ ਕੀ ਏਜੰਡਾ ਤੈਅ ਕੀਤਾ ਅੱਜ ਜਿਹੜਾ ਤੁਸੀਂ ਮੀਟਿੰਗ?
ਅਸੀਂ ਫਸਟ ਆਫ ਆਲ ਅੱਜ ਗਰਾਊਂਡ ਲੈਵਲ ਤੋਂ ਸਾਰੇ 23 ਦੇ 23 ਜ਼ਿਲ੍ਹਾ ਪ੍ਰਧਾਨ, ਸੈਕਟਰੀ ਸਾਹਿਬਾਨ ਤੇ ਸਾਡੇ ਨਾਲ ਉਹਨਾਂ ਦੇ ਅਹੁਦੇਦਾਰ ਸਾਹਿਬਾਨ ਤੇ ਸਾਡੀ ਪੰਜਾਬ ਦੀ ਸਾਰੀ ਟੀਮ ਇਕੱਠੇ ਹੋ ਕੇ ਹੀ ਫੈਸਲਾ ਕੀਤਾ ਕਿ ਅਸੀਂ ਇਹ ਲੈ ਕੇ ਗੁਜ਼ਾਰਿਸ਼ ਸਰਕਾਰ ਕੋਲ ਜਾਵਾਂਗੇ, ਕਿਉਂਕਿ ਭੱਠਾ ਟ੍ਰੇਡ ਜਿਹੜੀ ਹੈ ਆਲਰੇਡੀ ਪਹਿਲਾਂ ਹੀ ਬੜੀ ਮੁਸ਼ਕਲ ਦੇ ਦੌਰ ਚੋਂ ਲੰਘ ਰਹੀ ਹੈ। ਅੱਜ ਸਥਿਤੀ ਇਹ ਆ ਗਈ ਹੈ ਵੀ ਜੇ ਮਾਈਨਿੰਗ ਦੇ ਇਸ਼ੂ ਦੇ ਵਿੱਚ ਸਟੇਟ ਬੰਦ ਹੋ ਗਿਆ ਭੱਠਾ, ਤਾਂ ਫਿਰ ਕੰਮ ਕਿਵੇਂ ਚੱਲੇਗਾ?
ਸਰ, ਤੁਸੀਂ ਮੀਟਿੰਗ ਕਰ ਰਹੇ ਹੋ ਤੇ ਵਾਲੀਆ ਜੀ ਕਹਿ ਰਹੇ ਨੇ ਮੈਂ ਪੰਜਾਬ ਪ੍ਰਧਾਨ ਆ, ਉਹ ਤਾਂ ਇੱਥੇ ਉਪਸਥਿਤ ਨਹੀਂ ਨੇ।
ਦੇਖੋ, ਅੱਜ ਦਾ ਸਾਡਾ ਇਹ ਵਿਸ਼ਾ ਨਹੀਂ ਐਕਚੁਅਲੀ, ਕੋਈ ਨਿੱਜੀ ਕਿਸੇ ਦੀ ਜਾਇਦਾਦ ਨਹੀਂ ਹੈ। ਇਹ ਬੜਾ ਗਰਾਊਂਡ ਲੈਵਲ ਤੋਂ ਇੱਕ ਪ੍ਰੋਟੋਕਾਲ ਚੱਲਦਾ ਹੈ। ਸਾਡੇ ਤਹਿਸੀਲ ਲੈਵਲ 'ਤੇ ਪ੍ਰਧਾਨ ਬਣਾਉਂਦੇ ਆ, ਉਸ ਤੋਂ ਬਾਅਦ ਆ ਡਿਸਟ੍ਰਿਕਟ ਲੈਵਲ 'ਤੇ ਬਣਦੇ ਆ, ਫਿਰ ਸਾਡੇ ਪੰਜਾਬ ਲੈਵਲ 'ਤੇ ਬਣਦੇ। ਮੈਂ ਸਮਝਦਾ ਵੀ ਸਾਡੇ ਕੋਲ ਇਸ ਵੇਲੇ 23 ਦੇ 23 ਜ਼ਿਲ੍ਹਾ ਪ੍ਰਧਾਨ ਹਾਜ਼ਰ ਹੈ, ਉਹਨਾਂ ਦੇ ਨਾਲ ਜਨਰਲ ਸੈਕਟਰੀ ਹਾਜ਼ਰ ਆ, ਨਾਲ ਸਾਡੇ ਅਹੁਦੇਦਾਰ ਸਾਹਿਬਾਨ ਹਾਜ਼ਰ ਨੇ, ਸਾਡੀ ਪੰਜਾਬ ਦੀ ਪੂਰੀ ਟੀਮ ਬੈਠੀ ਹੈ।
ਸਰ, ਤੁਹਾਡੇ ਪੰਜਾਬ ਦੇ ਪ੍ਰਧਾਨ ਕੌਣ ਨੇ?
ਹਰਮੇਸ਼ ਮੋਹੀ ਜੀ, ਜੋ ਸਾਡੇ ਪੰਜਾਬ ਦੇ ਐਟ ਪ੍ਰੈਜ਼ੈਂਟ ਪ੍ਰਧਾਨ ਨੇ।
ਸਰ, ਉੱਥੇ ਬੋਰਡ ਲਗਾਇਆ ਸੀ ਕਿ ਮੋਹੀ ਭਜਾਓ ਪੰਜਾਬ ਬਚਾਓ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਇਸ ਤਰ੍ਹਾਂ ਹੈ, ਇਹ ਕੁਝ ਉਹ ਲੋਕ ਨੇ, ਗੁੰਡਾ ਅਨਸਰ ਲੋਕ ਨੇ, ਜਿਨ੍ਹਾਂ ਦਾ ਇਸ ਤਰ੍ਹਾਂ ਦਾ ਹਮੇਸ਼ਾ ਹੀ ਵਿਊ ਰਹਿੰਦਾ, ਹਰੇਕ ਟ੍ਰੇਡ ਨੂੰ ਬਦਨਾਮ ਕਰਦੇ ਨੇ। ਇਹ ਤੁਹਾਡਾ ਲੋਕਾਂ ਦਾ ਪੱਖ ਆ ਵੀ ਤੁਸੀਂ ਅਸਲੀਅਤ ਨੂੰ ਪਛਾਣੋ ਔਰ ਉਹਨੂੰ ਪਛਾਣ ਕੇ ਤੁਸੀਂ ਆਪਣਾ ਪੱਖ ਰੱਖੋ।
ਸਰ, ਉਹ ਕਹਿ ਰਹੇ ਨੇ ਸਾਡੇ ਨਾਲ ਹੋਰ ਵੀ ਜਿਹੜੇ ਜ਼ਿਲ੍ਹੇ ਦੇ ਨੇ ਉਹ ਲੋਕ ਸੀਗੇ ਉੱਥੇ। ਉੱਥੇ ਐਮਐਲਏ ਸਾਹਿਬ ਆਏ ਨੇ, ਉੱਥੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ, ਉਹਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਉਹਨਾਂ ਨੇ ਕਿਹਾ ਸਾਰੇ ਜ਼ਿਲ੍ਹਿਆਂ ਦੇ ਲੋਕਾਂ ਨੇ ਮੈਨੂੰ ਪ੍ਰਧਾਨ ਨਿਯੁਕਤ ਕੀਤਾ।
ਦੇਖੋ, ਇਸ ਤਰ੍ਹਾਂ ਹੈ, ਜਿਹੜੀ ਐਮਐਲਏ ਸਾਹਿਬ ਆ, ਸਾਡੇ 117 ਦੇ 117 ਐਮਐਲਏ ਜਿਹੜੇ ਸਾਡੇ ਜਿਹੜੇ ਬਣੇ ਹੋਏ ਨੇ, ਉਹ ਸਾਡੇ ਲਈ ਸਨਮਾਨ ਨੇ। ਉਹ ਹਰੇਕ ਘਰ ਜਾਂਦੇ ਨੇ, ਹਰੇਕ ਘਰ ਜਾ ਸਕਦੇ ਨੇ, ਅਸੀਂ ਉਹਨਾਂ ਨੂੰ ਨਹੀਂ ਰੋਕ ਸਕਦੇ। ਪਰ ਜੋ ਸਾਡਾ ਇੱਕ ਪ੍ਰੋਟੋਕਾਲ ਆ, ਇੱਕ ਪ੍ਰੋਟੋਕਾਲ ਇਹ ਆ ਕਿ ਅਸੀਂ ਇਲੈਕਸ਼ਨ ਦੇ ਥਰੂ ਅਸੀਂ ਪ੍ਰਧਾਨ ਤੇ ਪ੍ਰੈਜ਼ੀਡੈਂਟ ਬਣਦੇ ਹਾਂ।
ਭੱਠਿਆਂ ਦੇ ਜਾਣਾ ਵਾ।
ਅੱਜ ਸਾਡੀ ਇੱਕ ਕਮੇਟੀ ਬਣੀ ਆ, ਉਹ ਕਮੇਟੀ ਦੇ ਵਿੱਚ ਡਿਸੀਜਨ ਹੋਇਆ ਹੈ ਕਿ ਅਸੀਂ ਜਿਹੜੇ ਮਾਈਨਿੰਗ ਦੇ ਇਸ਼ੂ ਹੱਲ ਕਰਕੇ ਉਸ ਤੋਂ ਬਾਅਦ ਅਸੀਂ ਇਲੈਕਸ਼ਨ ਨੂੰ ਪ੍ਰੋਸੈਸ ਨੂੰ ਫੋਲੋ ਕਰਨਾ ਹੈ।
ਸਰ, ਉਹ ਤਾਂ ਕਹਿੰਦੇ ਭੱਠੇ ਭੱਠਿਆ ਨਹੀਂ ਹੈਗਾ ਜੀ ਇਹਨਾਂ ਦਾ, ਇਹਦੇ ਭੱਠੇ ਦੇ ਬਣ ਹੀ ਨਹੀਂ ਸਕਦੇ।
ਦੇਖੋ, ਟੈਕਨੀਕਲੀ ਗੱਲ ਜਿਹੜੀ ਹੈ ਨਾ ਜੀ, ਉਹ ਜੇ ਨਹੀਂ ਹੈਗਾ ਤਾਂ ਫਿਰ ਉਹਨਾਂ ਦੇ ਕਹਿਣ ਨਾਲ ਕੀ ਹੋਏਗਾ? ਤੁਸੀਂ ਵੀ ਜਾਣਦੇ ਹੋ, ਵਿਦਆਊਟ ਭੱਠਾ ਹੋਣ ਦੇ ਮੁਤਾਬਕ ਭੱਠੇ ਤੋਂ ਬਗੈਰ ਕੰਮ ਕਿਵੇਂ ਚੱਲੇਗਾ? ਭੱਠਾ ਤਾਂ ਉਹ ਹੈ ਹੀ ਹੈ, ਬਾਈ ਨੇਮ ਉਹਨਾਂ ਦਾ, ਉਹ ਜੋ ਮਰਜ਼ੀ ਕਹਿ ਦੇਣ।
ਸਰ, ਇਤਰਾਜ਼ ਕੀ ਹੈਗਾ ਉਹਨੂੰ ਸਰ ਜਿਹੜਾ ਕਿ
ਦੇਖੋ, ਸਾਡਾ ਅੱਜ ਦਾ ਵਿਸ਼ਾ ਮਿਸਟਰ ਵਾਲੀਆ ਐਂਡ ਕੰਪਨੀ ਨਹੀਂ, ਸਾਡਾ ਦਾ ਅੱਜ ਦਾ ਵਿਸ਼ਾ ਇਹ ਆ ਕਿ ਅਸੀਂ ਮਾਈਨਿੰਗ ਨੂੰ ਲੈ ਕੇ ਦੁਖੀ ਹੋਏ ਬੈਠੇ ਆ ਤੇ ਅਸੀਂ ਨਹੀਂ ਚਾਹੁੰਦੇ ਵੀ ਉਹ ਕਿਸੇ ਤਰੀਕੇ ਦੇ ਸਾਡੇ ਇਸ ਟ੍ਰੇਡ ਦੀ ਦੁਰਵਰਤੋਂ ਕਰਨ।
ਸਰਕਾਰ ਨੂੰ
ਸਾਡਾ ਮੁੱਦਾ ਇਹੀ ਆ ਕਿ ਅਸੀਂ ਮਾਈਨਿੰਗ ਦੇ ਮਸਲੇ ਨੂੰ ਹੱਲ ਕਰਨ ਵਾਸਤੇ ਸਰਕਾਰ ਕੋ ਹਾਂਜੀ?
ਕਿਸ ਤਰ੍ਹਾਂ ਦੀ ਦੁਰਵਰਤੋਂ? ਕਿਸ ਤਰ੍ਹਾਂ ਦੀ ਦੁਰਵਰਤੋਂ? ਤੁਸੀਂ ਉਹਨੇ ਬੋਲਿਆ ਦੁਰਵਰਤੋਂ।
ਦੁਰਵਰਤੋਂ ਮਤਲਬ ਇਹ ਹੈ ਨਾ ਜੀ, ਅਸੀਂ ਇੱਕ ਪ੍ਰੋਟੋਕਾਲ 'ਚ ਬੱਝੇ ਹੋਏ ਹਾਂ। ਅਸੀਂ ਅੱਜ ਇਕੱਠੇ ਯੂਨਾਨੀਮਸਲੀ ਇਕੱਠੇ ਹੋ ਕੇ ਇਸ ਗੱਲ ਦਾ ਹੱਲ ਕੱਢ ਰਹੇ ਹਾਂ। ਅਸੀਂ ਸੋਚ ਰਹੇ ਹਾਂ ਵੀ ਸਰਕਾਰ ਨਾਲ ਇਸ ਗੱਲ ਤੇ ਅਸੀਂ ਮਿਲਿਆ ਜਾਵੇ। ਉਹ ਕਿਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰਦੇ ਆ, ਸਾਨੂੰ ਉਹਨਾਂ ਬਾਰੇ ਪਤਾ ਨਹੀਂ। ਜਿਸ ਤਰ੍ਹਾਂ ਉਹਨਾਂ ਨੇ ਇੱਕ ਲਾ ਤਾ ਕਿ ਭੱਠਾ ਨਹੀਂ ਹੈ, ਜ਼ਿਲ੍ਹੇ ਪੂਰੇ ਨੇ, ਤਾਂ ਮੈਂ ਸਮਝਦਾ ਵੀ ਹੋਰ 2 ਮਹੀਨਿਆਂ ਨੂੰ, 3 ਮਹੀਨਿਆਂ ਨੂੰ ਸਾਡਾ ਇਲੈਕਸ਼ਨ ਪ੍ਰੋਸੈਸ ਚੱਲਣਾ ਹੈ। ਜੇ ਉਹਨਾਂ ਕੋਲ ਇਸ ਤਰ੍ਹਾਂ ਦਾ ਕੋਈ ਹੈਗਾ, welcome, ਉਹ ਆਉਣ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਕੋ, ਦੇਖੋ, ਇਸ ਤਰ੍ਹਾਂ ਹੈ, ਸਾਡੇ ਟ੍ਰੇਡ ਨੂੰ ਨਾ ਨਿੱਕੀਆਂ ਨਿੱਕੀਆਂ ਮੁਸ਼ਕਲਾਂ। ਸਭ ਤੋਂ ਮੈਂ ਮੁੱਦਾ ਅੱਜ ਦਾ ਹੈਗਾ ਹੈ ਮਾਈਨਿੰਗ ਦਾ ਮੁੱਦਾ। ਸਾਨੂੰ ਮਾਈਨਿੰਗ ਦੇ ਕਰਕੇ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ। ਅਸੀਂ ਇਹ ਸਮਝਦੇ ਹਾਂ ਕਿ ਟ੍ਰੇਡ ਦੇ ਵਿੱਚ ਬੌਂਡਡ ਐਕਟ ਸਾਡਾ ਸਾਡੇ ਤੇ ਇੰਪਲੀਮੈਂਟ ਹੁੰਦਾ ਹੈ, ਉਹਦੇ 'ਤੇ ਸਾਡੇ ਲੱਖਾਂ ਪੈਸੇ ਜਿਹੜੇ ਲੇਬਰ, ਉਹ ਬਾਹਰਲੀਆਂ ਲੇਬਰਾਂ ਮਾਰ ਜਾਂਦੇ ਆ, ਉਹਨਾਂ 'ਚ ਵੀ ਇਹ ਸਾਰਾ ਇਨਵੋਲਵ ਹੈਗੀ ਹੈ।
ਤਾਂ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਸਰ, ਉਹੀ ਉਹਨਾਂ ਨੇ ਪ੍ਰੋਬਲਮ ਉੱਥੇ ਡਿਸਕਸ ਕੀਤੀ ਐਮਐਲਏ ਸਾਹਿਬ ਨਾਲ ਤੇ ਉੱਪਰ ਉਹਨਾਂ ਨੇ ਕਿਹਾ ਅਸੀਂ ਮੰਤਰੀ ਸਾਹਿਬ ਨੂੰ ਵੀ ਮਿਲਾਂਗੇ ਤੇ ਉਹਨਾਂ ਨੂੰ ਵੀ ਆਪਣੀ ਪ੍ਰੋਬਲਮ
ਨਹੀਂ, ਦੇਖੋ, ਉਹ ਉਹਨਾਂ ਦਾ ਨਿੱਜੀ ਕੰਮ ਹੋ ਸਕਦਾ ਹੈ। ਜੇ ਕਿਸੇ ਸਾਡੇ ਵੀਰ ਨੂੰ ਜਾਂ ਭਰਾ ਨੂੰ ਕੋਈ ਇਤਰਾਜ਼ ਹੈ ਤੇ ਨਿੱਜੀ ਲੈਵਲ ਤੇ ਉਹ ਅਪਰੋਚ ਕਰਦਾ, ਤੇ ਨਾਟ ਸਾਡੇ ਨਾਲ ਕੋਈ ਉਹਦਾ ਨਹੀਂ ਹੈ।
ਨਹੀਂ, ਤੁਸੀਂ ਉਹਨਾਂ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ ਹੋ, ਇਹ ਦੱਸੋ ਬਸ।
ਚੰਗੀ ਗੱਲ। ਦੇਖੋ, ਅਸੀਂ ਆਹ ਸਾਰਾ ਸਾਡਾ ਹਾਊਸ ਬੈਠਾ ਹੈ, ਅਸੀਂ ਇਹ ਬੜੀ
ਇਹ ਇੱਕ ਇਲੈਕਟਡ ਬੋਡੀ ਹੈ, ਇਹ ਕੋਈ ਉਹ ਥੋੜੀ ਹੈ।
ਨਹੀਂ, ਤੇ ਉਹੀ ਹੈ, ਤੁਸੀਂ ਨਹੀਂ ਮੰਨਦੇ।
ਤੁਸੀਂ ਮੇਰੇ ਨਿੱਜੀ ਵਿਚਾਰ ਬਿਲਕੁਲ ਨਹੀਂ।
ਤੁਸੀਂ ਨਹੀਂ ਮੰਨਦੇ।
ਜੀ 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 ਜੀ
ਉਹ ਤੁਸੀਂ ਇਕੱਲੇ ਇਕੱਲੇ ਬੰਦੇ ਦੇ ਵਿਚਾਰ ਲੈ ਸਕਦੇ ਹੋ।
ਪਿੱਛੇ ਕਰ ਦਿਓ ਸਾਰਿਆਂ ਨੂੰ।
ਠੀਕ ਹੈ
ਇਸ ਗੱਲ ਤੇ ਤੁਸੀਂ।
ਇੱਕ ਉਹ ਜਿਹੜਾ ਬੋਲੇ ਉਹਨਾਂ ਨੂੰ, ਇੱਕ ਬੰਦੇ ਨੂੰ ਬੋਲਣ, ਜਿਹੜਾ ਬੋਲੇ ਕੋਈ ਇੱਕ ਬੰਦਾ,
ਪਿੱਛੇ ਆ ਜਾਓ ਜੀ, ਪਿੱਛੇ ਆ ਜਾਓ, ਕਰਾਓ ਸਾਰਿਆਂ
ਜਿਹੜੇ ਮਾਈਕ ਅੱਗੇ ਬੋਲ ਰਹੇ ਉਹਨਾਂ ਨੂੰ ਬੋਲੋ।
ਉਹਨਾਂ ਨੂੰ ਬੋਲਣ ਦਿਓ। ਉਹ ਡਿਸਟਰਬੈਂਸ ਹੁੰਦੀ, ਤੁਹਾਡੀ ਵੀ ਨਹੀਂ ਆਵਾਜ਼ ਆਉਣੀ।
ਨੂੰ।
ਹਾਂਜੀ, ਦੇਖੋ, ਇਸ ਮਸਲੇ ਤੇ ਸਾਡੀ ਜਿਹੜੀ ਨਾ ਹਰ ਜਗ੍ਹਾ ਤੇ ਤੁਹਾਨੂੰ ਦੱਸਿਆ ਗਰਾਊਂਡ ਲੈਵਲ ਤੋਂ ਕੰਮ ਚੱਲਦਾ ਹੈ।
ਹਾਂਜੀ ਸਰ। ਜੀ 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 ਜੀ
ਸਾਡੇ ਲੁਧਿਆਣਾ ਐਸੋਸੀਏਸ਼ਨ ਦੇ ਇਲੈਕਟਡ ਪ੍ਰਧਾਨ ਬੈਠੇ ਨੇ ਮਿਸਟਰ ਅਸ਼ਵਨੀ ਸ਼ਰਮਾ ਜੀ, ਉਹ ਤੁਹਾਨੂੰ ਇਹਦੇ ਬਾਰੇ ਵੀ ਹੋਰ ਕਲੀਅਰ ਕਰ ਦੇਣਗੇ।
ਠੀਕ ਹੈ।
ਮਿਸਟਰ ਅਸ਼ਵਨੀ ਸ਼ਰਮਾ ਜੀ,
ਇੱਕ ਹਾਂਜੀ ਅਸ਼ਵਨੀ ਜੀ। ਜੀ
ਜਿਹੜੀ ਭੱਠਾ ਮਾਲਕ ਐਸੋਸੀਏਸ਼ਨ ਆ, ਇਹ ਇੱਕ ਬਹੁਤ ਵੱਡਾ ਇੱਕ ਮਤਲਬ ਲੈਵਲ ਦੀ ਐਸੋਸੀਏਸ਼ਨ ਆ। ਇਹ ਕੋਈ ਇੱਕ ਗਲੀ ਮੁਹੱਲੇ ਵਾਲੀ ਨਹੀਂ ਹੈਗੀ। ਇਹ ਤਹਿਸੀਲ ਤੋਂ ਪ੍ਰਧਾਨ ਚੁਣੇ ਜਾਂਦੇ ਆ, ਉਸ ਤੋਂ ਬਾਅਦ ਜ਼ਿਲ੍ਹੇ ਦੇ ਚੁਣੇ ਜਾਂਦੇ, ਪੰਜਾਬ ਦਾ ਚੁਣਿਆ ਜਾਂਦਾ, ਆਲ ਇੰਡੀਆ ਦੀ ਬੋਡੀ ਵੀ ਹੈਗੀ ਆ। ਸਾਡਾ ਆਲ ਇੰਡੀਆ ਦਫ਼ਤਰ ਦਿੱਲੀ ਆ, ਲੁਧਿਆਣੇ ਦਾ ਦਫ਼ਤਰ ਲੁਧਿਆਣੇ ਆ। ਲੇਕਿਨ ਜਿਹੜੀ ਤੁਸੀਂ ਵਾਰ-ਵਾਰ ਜਿਸ ਬੰਦਾ ਨਾਮ ਲੈ ਰਹੇ ਹੋ, ਉਸ ਨੇ ਕੁਛ ਸਾਲ ਪਹਿਲਾਂ ਐਸੋਸੀਏਸ਼ਨ ਨੇ ਪਲਾਟ ਵੇਚ ਦਿੱਤਾ ਸੀਗਾ। ਉਹ ਵਿਦ ਪ੍ਰੂਫ ਗੱਲ ਕਰ ਰਿਹਾ ਮੈਂ। ਉਹਦੇ ਵਿੱਚ ਐਪਲੀਕੇਸ਼ਨ ਦਿੱਤੀ ਸੀ, ਮੈਂ ਉਦੋਂ ਨਹੀਂ ਸੀਗਾ, ਉਦੋਂ ਸਾਡੇ ਸਾਥੀ ਵਿੱਚ ਬੈਠੇ ਢਿੱਲੋਂ ਸਾਹਿਬ ਹੋਰ ਇਹਨਾਂ ਨੇ, ਲੇਕਿਨ ਉਹ ਕਿਸੇ ਤਰੀਕੇ ਨਾਲ ਐਪਲੀਕੇਸ਼ਨ ਦਬਾਤੀ ਸੀਗੀ, ਦੁਬਾਰਾ ਫਿਰ ਐਪਲੀਕੇਸ਼ਨ ਦਿੱਤੀ ਹੋਈ ਆ ਉਹਦੇ ਬਾਰੇ। ਹੁਣ ਸਾਡਾ ਜਿਹੜਾ ਦਫ਼ਤਰ ਆ, ਉਹ ਇੰਨਾ ਮਹਿੰਗਾ ਹੋ ਗਿਆ, 4-5 ਕਰੋੜ ਦਾ ਹੋ ਗਿਆ ਦਫ਼ਤਰ। ਜਦ ਦਫ਼ਤਰ ਦੀ ਗੱਲ ਕਰਦੇ ਨਾ, ਹੁਣ ਕੁਲਵੰਤ ਸਿੱਧੂ ਜੀ, ਦੇਖੋ ਮੇਰੀ ਗੱਲ ਸੁਣੋ, ਉਹ ਇੱਕ ਸਨਮਾਨਯੋਗ MLA ਆ।
ਜਿਹੜਾ ਪਲਾਟ ਕਹਿ ਰਹੇ ਤੁਸੀਂ ਵੇਚਿਆ ਨਹੀਂ ਜਿਹੜਾ। ਜੀ ਜੀ ਜੀ
MLA ਦਾ ਕੰਮ ਇਹ ਨਹੀਂ ਹੁੰਦਾ ਵੀ ਆਪਾਂ ਇੱਕ ਐਡੀ ਵੱਡੀ ਬੋਡੀ ਆ, ਆਹ 23 ਜ਼ਿਲ੍ਹੇ ਬੈਠੇ ਆ ਇੱਥੇ, 23 ਜ਼ਿਲ੍ਹੇ ਦੇ ਪ੍ਰਧਾਨ, ਜਨਰਲ ਸੈਕਟਰੀ ਸਾਰੇ ਆਏ ਹੋਏ, ਪੂਰੇ ਪੰਜਾਬ ਦੇ ਬੈਠੇ ਆ। ਤੁਸੀਂ ਇਕੱਲੇ ਇਕੱਲੇ ਨੂੰ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ।
ਜੀ।
ਇਹ ਹਰ 2 ਸਾਲ ਬਾਅਦ ਇਲੈਕਸ਼ਨ ਦਾ ਪ੍ਰੋਸੈਸ ਹੈ, ਜਿਹੜਾ ਕਿ ਅੱਜ ਕਮੇਟੀ ਬਣੀ ਹੈ, 13 ਮੈਂਬਰੀ ਕਮੇਟੀ ਬਣੀ ਹੈ ਇੱਕ ਪੰਜਾਬ ਦੀ, ਜਿਹੜੀ ਆਪਣੇ ਮਸਲਿਆਂ ਨੂੰ ਲੈ ਕੇ ਮੰਤਰੀ ਸਾਹਿਬਾਨ ਨੂੰ ਵੀ ਮਿਲੇਗੀ। ਇਹ ਸਾਡੇ ਜਨਰਲ ਸੈਕਟਰੀ ਪੰਜਾਬ ਆ, ਉਹ ਸਾਡੇ ਪ੍ਰਧਾਨ ਹੈਗੇ ਪੰਜਾਬ ਦੇ ਆ, ਚੇਅਰਮੈਨ ਬੈਠੇ ਮਨਜਿੰਦਰ ਜੀ, ਸਰਪ੍ਰਸਤ ਬੈਠੇ ਹੁਸ਼ਿਆਰਪੁਰ ਤੋਂ ਆ, ਫਤਿਹਗੜ੍ਹ ਸਾਹਿਬ ਤੋਂ ਆ, ਮੁਕਤਸਰ ਤੋਂ ਆ, ਤਰਨ ਤਾਰਨ ਤੋਂ ਬੈਠੇ ਆ, ਮੋਗੇ ਤੋਂ ਬੈਠੇ ਆ,
ਸਾਰੇ ਜ਼ਿਲ੍ਹਿਆਂ ਦੇ, ਬਠਿੰਡੇ ਤੋਂ,
ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਨੇ।
ਬਠਿੰਡੇ ਤੋਂ ਬੈਠੇ, ਸਾਰੇ ਬੈਠੇ ਇੱਥੇ, ਸੋ ਸਾਰੇ ਪੁਰਾਣੇ।
25-25 ਸਾਲ ਪੁਰਾਣੇ ਪ੍ਰਧਾਨ ਨੇ
ਸੋ ਜਿਹੜੀ ਗੱਲ ਇਹ ਹੈਗੀ
ਸਾਰਿਆਂ ਨੂੰ ਤੁਸੀਂ ਘੁਮਾ ਲਓ ਕੈਮਰਾ।
ਸਾਰੇ। ਘੁਮਾਓ ਜੀ।
ਆ ਕਿ ਉਸ ਬੰਦੇ ਨੂੰ ਸਿਰਫ ਇੱਕ ਲਾਲਚ ਦੇ ਵਸ਼ ਵੀ ਮੈਨੂੰ ਨਹੀਂ ਸਮਝ ਆਈ ਕਿ ਕੁਲਵੰਤ ਸਿੱਧੂ ਇੱਕ ਸਿਆਣੇ ਬੰਦੇ ਸੀ, ਸਾਡੇ ਨਾਲ ਕਾਂਗਰਸ 'ਚ ਰਹੇ ਆ, ਉਹ ਵੀ ਉਹ ਕੀ ਸੋਚ ਕੇ ਉਹਦੇ ਗਲ 'ਚ ਹਾਰ ਪਾ ਦਿੰਦੇ ਆ। ਹੁਣ ਉਹਨਾਂ ਦੀ ਮਨਸ਼ਾ ਕੀ ਆ, ਉਹ ਤਾਂ ਉਹੀ ਦੱਸ ਸਕਦਾ ਕੀ ਮਨਸ਼ਾ ਉਹਨਾਂ ਦੇ ਵਿੱਚ। ਲੇਕਿਨ ਗੱਲ ਇੱਕ ਕਲੀਅਰ ਹੈਗੀ ਆ ਕਿ ਇਹ ਇਲੈਕਟਡ ਬੋਡੀ ਆ। ਅੱਜ ਦੁਬਾਰਾ ਫਿਰ ਇਹਦੀ ਮੀਟਿੰਗ ਹੋਈ ਆ ਸਾਡੇ ਮਸਲਿਆਂ ਦੇ ਵਾਸਤੇ, ਜਿਹੜਾ ਕਿ ਮਾਈਨਿੰਗ ਸਾਡਾ ਰਾ ਮਟੀਰੀਅਲ ਆ।
ਸਰ, ਜਿਹੜੀ ਤੁਸੀਂ ਗੱਲ ਕੀਤੀ ਹੈ ਦਫ਼ਤਰ ਦੀ, ਕਰੋੜਾਂ ਦਫ਼ਤਰ ਹੈ, ਮਿਸਟਰ ਵਾਲੀਆ ਜਿਹੜੇ ਪ੍ਰਧਾਨ ਬਣੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸੋਈ ਇਹਨਾਂ ਦਾ ਕਬਜ਼ਾ ਰਿਹਾ ਉਸ ਦਫ਼ਤਰ ਤੇ, ਹੁਣ ਸਾਡੇ ਕੋਲ ਹੈ ਉਹ ਕਬਜ਼ਾ।
ਦੇਖੋ, ਉਹ ਕਬਜ਼ਾ ਕਿਸੇ ਕੋਲ ਨਹੀਂ ਹੋ ਸਕਦਾ। ਉਹ ਐਸੋਸੀਏਸ਼ਨ ਦੀ ਲੁਧਿਆਣਾ ਬਰਿਕ ਕਲੀਨ ਓਨਰ ਐਸੋਸੀਏਸ਼ਨ ਦੇ ਨਾਂ ਦੀ ਰਜਿਸਟਰੀ ਹੈ। ਇਹ ਐਕਨੋਲਜਮੈਂਟ ਹੈਗੀ ਜਦੋਂ ਮੈਂ ਪ੍ਰਧਾਨ ਬਣਿਆ ਸੀ, ਉਹਦੀ ਡਾਕੂਮੈਂਟ ਬੋਲਦੇ ਨਾ। ਉਹ ਇੱਕ ਇੱਦਾਂ ਹੀ ਬੰਦਾ ਬਣ ਜਾਵੇ, ਟਰੱਕ ਯੂਨੀਅਨ ਨਹੀਂ ਹੈਗੀ ਇਹ ਵੀ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਤਾ ਜੀ ਧੱਕੇ ਨਾਲ। ਕੁਲਵੰਤ ਸਿੱਧੂ ਜੀ ਨੇ ਉਹੀ ਰਵਾਇਤ ਚਲਾ ਕੇ ਸੋਚਿਆ ਵੀ ਸ਼ਾਇਦ ਇਹਨੂੰ ਪ੍ਰਧਾਨ ਬਣਾ ਦਈਏ, ਪਰ ਉਸ ਦੀ ਮੀਟਿੰਗ ਦੇ ਵਿੱਚ, ਹੁਣ ਤੁਸੀਂ ਪਰਸੋਂ ਮੀਟਿੰਗ ਸੀ, ਕੱਲ੍ਹ ਸੀਗੀ, ਕੱਲ੍ਹ ਹੀ ਸੀਗੀ, ਕੱਲ੍ਹ ਸੀਗੀ ਢਿੱਲੋਂ ਸਾਹਿਬ, ਕੱਲ੍ਹ ਪਰਸੋਂ ਸੀ। ਉਹ 14 ਦਾ ਬੰਦੇ ਸੀ ਭੱਠੇ ਵਾਲੇ, ਉਹਦੇ ਵਿੱਚ ਪੂਰੇ ਪੰਜਾਬ ਦਾ ਪ੍ਰਧਾਨ ਕਹਿੰਦਾ ਬਣ ਗਿਆ। 23 ਜ਼ਿਲ੍ਹਿਆਂ ਦੇ ਆ ਦੇਖੋ 100 ਬੰਦਾ ਇੱਥੇ ਬੈਠਾ ਇਸ ਵੇਲੇ ਅਹੁਦੇਦਾਰ ਜਿਹੜੇ ਹੈਗੇ ਆ। ਤੇ ਇਸ ਕਰਕੇ ਉਹ ਇੱਕ ਉਹਨੂੰ ਬੰਦੇ ਨੂੰ ਇੱਕ ਆਦਤ ਆ ਇੱਦਾਂ ਦੀ, ਉਹ ਹੁਣ ਉਹਦੀ ਦਫ਼ਤਰ 'ਤੇ ਨਿਗਾਹ ਆਈ ਹੋਈ ਆ, ਲੇਕਿਨ ਇਹ ਦਫ਼ਤਰ ਨਹੀਂ ਵਿਕਣਾ ਹੈਗਾ।
ਸਰ, ਕਿੱਦਾਂ ਦੇਖਦੇ ਹੋ ਤੁਸੀਂ?
ਕੁੱਲ ਮਿਲਾ ਕੇ ਤੁਸੀਂ ਨਹੀਂ ਮੰਨਦੇ ਜੀ ਉਹਨਾਂ ਨੂੰ?
ਆਪ ਤੁਸੀਂ ਵੀ ਅਪਰੋਚ ਕਰੋਗੇ ਸਰ ਤੱਕ ਆਰ ਤੱਕ ਉਹਨਾਂ ਦਾ ਗਰੁੱਪ ਵੀ?
ਹਾਂ ਬਿਲਕੁਲ, ਅਸੀਂ ਅਪਰੋਚ ਕਰ ਰਹੇ ਹਾਂ, ਅਸੀਂ ਉਹਦੇ ਖਿਲਾਫ ਐਪਲੀਕੇਸ਼ਨ ਵੀ ਦਿੱਤੀ ਹੋਈ ਆ। ਅਸੀਂ ਦੇਖੋ ਮੰਤਰੀ ਜੀ ਨਾਲ ਮੀਟਿੰਗਾਂ 3 ਹੋ ਚੁੱਕੀਆਂ ਸਾਰੀ ਬੋਡੀ ਦੀਆਂ, ਮਾਈਨਿੰਗ ਮਿਨਿਸਟਰ ਨਾਲ ਹੋ ਚੁੱਕੀਆਂ, ਸੀਐਮ ਸਾਹਿਬ ਨਾਲ ਮੀਟਿੰਗਾਂ ਹੋ ਚੁੱਕੀਆਂ, ਸਾਡੀ ਆਫੀਸ਼ੀਅਲੀ ਮੀਟਿੰਗ ਰੱਖ ਹੋਣੀ ਆ ਕੁਛ ਦਿਨਾਂ ਦੇ ਵਿੱਚ।
ਸੀਐਮ ਸਾਹਿਬ, ਸੀਐਮ ਸਾਹਿਬ ਨਾਲ ਹੋ ਗਈ।
ਹੁਣ ਉਹ ਪਟਿਆਲੇ ਦੇ ਪ੍ਰਧਾਨ ਬੈਠੇ, ਉਹਨਾਂ ਦੀ ਮੀਟਿੰਗ ਹੋ ਚੁੱਕੀ, ਸਾਰੇ ਨਾਲ ਮਤਲਬ ਪੂਰੇ ਜ਼ਿਲ੍ਹੇ ਹੈਗੇ ਜਿਹੜੇ। ਇਸ ਕਰਕੇ ਉਹਨੂੰ ਨਹੀਂ ਗਿਣਤੀ ਜਿਹੜੀ ਅਸੀਂ ਉਹਨੂੰ ਰੱਖਦੇ, ਕਿਉਂਕਿ ਉਹਨੂੰ ਤਾਂ ਕੱਢਿਆ ਹੋਇਆ ਪਹਿਲਾਂ ਹੀ ਇਹਨਾਂ ਨੇ, ਕਿ ਉਹ ਪਹਿਲਾਂ ਦਫ਼ਤਰ ਦਾ ਹਿਸਾਬ ਨਹੀਂ ਦਿੱਤਾ ਉਹਨੇ।
ਅਸ਼ਵਨੀ ਜੀ, ਮੋਟੀ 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 ਗੱਲ ਹੈ, ਤੁਸੀਂ ਉਹਨਾਂ ਨੂੰ ਪ੍ਰਧਾਨ ਮੰਨਦੇ ਹੋ ਕਿ ਨਹੀਂ?
ਦੇਖੋ ਅਸੀਂ ਨਹੀਂ ਮੰਨਦੇ ਜੀ ਉਹਨੂੰ, ਕਿ ਉਹ ਪ੍ਰਧਾਨ ਇਲੈਕਟਡ ਬੋਡੀ ਆ, ਅਸੀਂ ਉਹਨੂੰ
ਬਸ ਕਿਉਂ ਨਹੀਂ?
ਅੱਜ ਦੀ ਮੀਟਿੰਗ ਦਾ ਕੀ ਸਿੱਟਾ ਸਰ?
ਪ੍ਰਧਾਨ ਕਿਉਂ ਮੰਨਣਾ?
ਅੱਜ ਦੀ ਮੀਟਿੰਗ ਦਾ ਕੀ ਸਿੱਟਾ?
ਅੱਜ ਦੀ ਮੀਟਿੰਗ ਸਾਡੀ ਹੈਗੀ ਆ ਸਾਡੀਆਂ ਸਮੱਸਿਆਵਾਂ ਵਾ ਸਰਕਾਰ ਦੇ ਪ੍ਰਤੀ। ਅਸੀਂ ਜੋ ਸਰਕਾਰ ਨੂੰ ਸਾਨੂੰ ਕੇਂਦਰ ਨੇ ਸਾਡੇ 'ਤੇ ਈਸੀ ਲਗਾਈ ਹੋਈ ਸੀਗੀ ਸਾਡੇ, ਇਸ ਕਰਕੇ ਉਹ ਸਾਡੇ ਜਨਰਲ ਸੈਕਟਰੀ ਤੁਹਾਨੂੰ ਉਹਦੇ ਬਾਰੇ ਸਾਰਾ ਕੁਝ ਬੈਟਰ
ਸਰ ਮੈਰੀ ਬਿੱਲਾ ਜੀ,
ਤਾਂ ਦਫ਼ਤਰ ਦੇ ਉੱਪਰ ਕਬਜ਼ਾ ਕਿਹਦਾ ਰਹੇਗਾ, ਇਹਨਾਂ ਦਾ ਰਹੇਗਾ ਕਿ ਵਾਲੀਆ ਦਾ ਰਹੇਗਾ?
ਦੱਸ ਦੇਣਗੇ। ਦਫ਼ਤਰ ਦੇ ਉੱਤੇ ਕਬਜ਼ਾ ਇਹਦਾ ਰਹੂਗਾ, ਜਿਹੜੀ ਬੋਡੀ ਆ ਜਿਹਦੇ ਨਾਂ 'ਤੇ ਰਜਿਸਟਰੀ ਉਹਦਾ ਰਹੂਗਾ ਨਾ। ਜੇ ਤੁਹਾਡੇ ਨਾਂ 'ਤੇ ਰਜਿਸਟਰੀ ਤਾਂ ਤੁਹਾਡਾ ਰਹੇਗਾ, ਜੇ ਮੇਰੇ ਨਾਂ 'ਤੇ ਮੇਰਾ ਰਹੇਗਾ।
registered body, registered body.
Registered body ਆ, ਕੋਈ ਉੱਦਾਂ ਨਹੀਂ ਹੈਗੀ, ਇਹ ਇਲੈਕਟਡ ਬੋਡੀ ਹੈ ਸਾਰੀ, ਇਹ ਆਪਣੇ ਆਪ ਨਹੀਂ ਕੋਈ ਹੈਗੀ। ਮੈਂ ਪਹਿਲਾਂ ਹੀ ਕਿਹਾ ਕਿ ਟਰੱਕ ਯੂਨੀਅਨ ਨਹੀਂ ਹੈਗੀ ਇਹ, ਬੜੀ ਟ੍ਰੇਡ ਵਧੀਆ ਤਰੀਕੇ ਨਾਲ ਚੱਲਦਾ ਹੈਗਾ ਐਸੋਸੀਏਸ਼ਨ। ਸੋ ਤੁਸੀਂ ਜਿਹੜੀ
ਮੋਹਿਤ ਜੀ।